ਜ਼ਿੰਮੇਵਾਰ ਆ। Manjeet Kaur ਨਾਲ ਜੋ ਵੀ ਮੇਰਾ ਮੈਟਰ ਸੀਗਾ, ਮੇਰੀ ਉਹਦੇ 'ਚ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਉਹ
Baba Maan Singh Akali ਨੇ ਸੂਫੀ ਗੁੱਜਰ ਦੇ ਨਾਲ ਗੱਲ ਕੀਤੀ ਸੀ ਕਿ ਸੁੱਖ ਰਤੀ ਨੂੰ ਸਮਝਾ ਦਿਓ, ਉਹ ਬਹੁਤ ਸਾਰੀਆਂ ਗਲਤ ਗੱਲਾਂ ਸੋਸ਼ਲ ਮੀਡੀਆ ਤੇ ਕਰਦਾ, ਗਾਲ ਗਲੋਚ ਕਰਦਾ, ਗਾਲਾਂ ਕੱਢਦਾ ਤੇ ਨਾਲ Manjeet Kaur ਨੂੰ ਵੀ ਵਾਰਨਿੰਗ ਦਿੱਤੀ। ਤੁਹਾਨੂੰ ਦੱਸ ਦਈਏ, ਉਹਨਾਂ ਨੇ ਕਿਹਾ ਸੀ ਕਿ ਉਸ ਨੂੰ ਬੋਲੋ ਕਿ ਅੱਜ ਤੋਂ ਬਾਅਦ ਇੱਦਾਂ ਦਾ ਨਹੀਂ ਕਰਨਾ ਤੇ ਵੀਡੀਓ ਪਾ ਕੇ ਮਾਫੀ ਮੰਗ ਲੈਣ। ਪਹਿਲਾਂ ਤਾਂ ਭਾਈ ਅੰਮ੍ਰਿਤਪਾਲ ਮੈਂ ਛੱਡ ਦਿੱਤਾ, ਪਰ ਇਸ ਵਾਰ ਨਹੀਂ ਛੱਡਾਂਗੇ, ਜਿੱਥੇ ਹੋਵੇਗਾ ਉੱਥੇ ਹੀ ਪਹੁੰਚ ਜਾਵਾਂਗੇ। ਇਹ ਗੱਲ ਮੇਰੀ ਪਹੁੰਚਾ ਦਿਓ Sukh Ratia ਕੋਲ। ਤਾਂ ਦੋਸਤੋ, ਹੁਣ Sukh Ratia ਨੇ ਮਾਫੀ ਮੰਗ ਲਈ ਆ। ਦੁਬਾਰਾ ਫਿਰ ਤੋਂ Sukh Ratia ਨੇ ਵੀਡੀਓ ਪਾ ਕੇ ਕਿਹਾ ਕਿ ਮੈਂ Baba Maan Singh Akali ਜੀ ਤੋਂ ਮਾਫੀ ਮੰਗਦਾ ਤੇ ਅੱਜ ਤੋਂ ਬਾਅਦ ਕੋਈ ਵੀ ਸੋਸ਼ਲ ਮੀਡੀਆ ਤੇ ਮੇਰੇ ਅਕਾਊਂਟ ਤੇ ਗਾਲਾਂ ਵਾਲੀ ਵੀਡੀਓ ਨਹੀਂ ਆਵੇਗੀ। ਪਰ ਤੁਹਾਨੂੰ ਦੱਸ ਦਈਏ, Sukh Ratia ਨੇ ਇਹ ਗੱਲ ਵੀ ਕਲੀਅਰ ਕਰ ਦਿੱਤੀ ਹੈ ਕਿ ਸਾਡੇ ਇੰਸਟਾਗ੍ਰਾਮ ਅਕਾਊਂਟ ਤੇ, ਸੋਸ਼ਲ ਮੀਡੀਆ ਅਕਾਊਂਟਸ ਤੇ ਰੀਲਾਂ ਵਗੈਰਾ ਪਾਉਂਦੇ ਰਹਾਂਗੇ ਅਸੀਂ, ਕੁੜੀਆਂ ਦੇ ਨਾਲ ਹੋਣ ਚਾਹੇ ਕੋਈ ਹੋਰ, ਕਿਉਂਕਿ ਇਹ ਸਾਡਾ ਕੰਮ ਆ, ਇਹ ਸਾਡਾ ਪ੍ਰੋਫੈਸ਼ਨ ਆ ਤੇ ਇਸ ਨੂੰ ਅਸੀਂ ਕਰਦੇ ਰਹਾਂਗੇ, ਪਰ ਗਾਲਾਂ ਵਾਲੀ ਵੀਡੀਓ ਕੋਈ ਨਹੀਂ ਆਏਗੀ। ਤੁਸੀਂ ਦੇਖੋ ਕੀ ਕਿਹਾ Sukh Ratia ਨੇ ਇਸ ਵੀਡੀਓ ਦੇ ਵਿੱਚ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।
ਹਾਂਜੀ ਬਾਬਿਓ, ਕਿੱਦਾਂ ਸਾਰੇ ਠੀਕ ਠਾਕ ਜੀ? ਪੰਥ ਬੁੱਢਾ ਦਲ ਜੀ ਵੱਲੋਂ Baba Maan Singh Akali ਉਹਨਾਂ ਵੱਲੋਂ ਹੁਕਮ ਆਇਆ, ਜੋ ਵੀ ਮੈਟਰ ਮੇਰਾ Manjeet Kaur ਨਾਲ ਚੱਲ ਰਿਹਾ, ਗਾਲੀ ਗਲੋਚ ਹੋਈ ਆ ਤੇ ਵਾਧਾ ਮੇਰੇ ਵੱਲੋਂ ਨਹੀਂ ਹੁੰਦਾ, ਪਹਿਲ ਮੇਰੇ ਵੱਲੋਂ ਨਹੀਂ ਹੁੰਦੀ, ਨਾ ਮੈਂ ਵਾਧਾ ਕਰਾਂ, ਤੇ ਜੇ ਕੋਈ ਵਾਧਾ ਕਰਦਾ ਉਹ ਆਪਦਾ ਆਪ ਜ਼ਿੰਮੇਵਾਰ ਆ। Manjeet Kaur ਨਾਲ ਜੋ ਵੀ ਮੇਰਾ ਮੈਟਰ ਸੀਗਾ, ਮੇਰੀ ਉਹਦੇ 'ਚ ਕੋਈ ਜ਼ਿੰਮੇਵਾਰੀ ਨਹੀਂ ਹੈਗੀ, ਉਹ ਆਪਦੀ ਆਪ ਜ਼ਿੰਮੇਵਾਰ ਆ ਤੇ ਉਹਦਾ ਸਾਰਾ ਮੈਟਰ Baba Maan Singh Akali ਜੀ ਸੰਭਾਲਣਗੇ। ਤੇ ਮੈਨੂੰ ਜੋ ਹੁਕਮ ਲੱਗਾ ਉਹ ਮੈਂ ਹੁਕਮ ਭੁਗਤਾਤਾ, ਤੇ ਮੇਰੇ ਵੱਲੋਂ ਕੋਈ ਵੀਡੀਓ ਗਾਲੀ ਗਲੋਚ ਜਾਂ ਲੱਚਰਤਾ ਇਹੋ ਜਿਹੀ ਕੋਈ ਚੀਜ਼ ਨਹੀਂ ਆਊਗੀ। ਜੋ ਮੈਂ ਪੋਸਟਾਂ ਰੀਲਾਂ ਦਾ ਆਪਦਾ ਕੰਮ ਕਰ ਰਿਹਾ, ਉਹ ਮੇਰਾ ਕੰਮ ਆ, ਉਹ ਮੇਰੀ ਪਰਸਨਲ ਲਾਈਫ ਆ ਤੇ ਕੰਮ ਮੈਂ ਆਪਦਾ ਕਰਦਾ ਰਹੂੰਗਾ, ਭਾਵੇਂ ਮਾੜਾ ਕਰਾਂ ਭਾਵੇਂ ਚੰਗਾ ਕਰਾਂ, ਪਰ ਮੇਰੇ ਵੱਲੋਂ ਕੋਈ ਗਾਲੀ ਗਲੋਚ ਕੋਈ ਇਸ ਤਰ੍ਹਾਂ ਦਾ ਨਾ ਆਊਗਾ। ਬਾਕੀ ਆਪਦੇ ਆਪ ਜ਼ਿੰਮੇਵਾਰ ਆ, ਜਿਹੜਾ ਬੰਦਾ ਕੋਈ ਐਕਸ਼ਨ ਕਰੂਗਾ ਉਹ ਆਪਦਾ ਆਪ ਜ਼ਿੰਮੇਵਾਰ ਆ। ਸਤਿਨਾਮ ਵਾਹਿਗੁਰੂ।